ਫਿਰ ਵੀ ਜਿੰਨੇ ਜੋਗਾ ਹੋਊ ਮੈਂ ਤਾਂ ਵਾਧੂ ਕਰ ਦੂੰਗਾ।
ਨਹੀਂ ਨਹੀਂ, ਮੈਂ ਮੁੰਡਾ ਆਪਾਂ ਨਾਲ ਆ ਦੇ। ਆ ਜਾ ਪੁੱਤ, ਆ ਜਾ। ਨਹੀਂ, ਮੈਂ ਕਹਿ ਤਾ ਤੁਹਾਨੂੰ ਬਣਨ ਵਾਲਾ ਮੁੰਡਾ, ਸਾਥ ਦਿਓ ਤੁਸੀਂ।
ਤੇ ਮੈਂ ਤਾਂ ਮਤਲਬ ਜਿੰਨਾ ਤੁਹਾਨੂੰ ਪਤਾ ਹਮ, ਆਪਦੇ ਗੁਜ਼ਾਰੇ ਦੇ ਹਿਸਾਬ ਨਾਲ ਵਾਧੂ ਕਰਾਂ।
ਨਹੀਂ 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 ਨਹੀਂ, ਵਧੀਆ, ਕੋਈ ਨਹੀਂ, ਆਪਾਂ ਦਿੰਨੇ ਆ ਰੋਕਿਆ ਇਹਨੂੰ ਅੱਜ। ਕੋਈ ਨੀ, ਮੁੰਡਾ ਬਣਨ ਵਾਲਾ, ਪੂਰਾ ਸਾਥ ਦਿਓ।
ਹਾਂਜੀ, ਕੋਈ ਗੱਲ ਨਹੀਂ, ਠੀਕ ਹੈ।
ਤੁਹਾਨੂੰ ਮੈਂ ਦੱਸਤਾ ਜੀ, ਮੁੰਡਾ ਬਣਨ ਵਾਲਾ ਜੀ ਆ, ਸਾਥ ਦਿਓ ਇਹਦਾ।
ਠੀਕ ਹੈ ਜੀ।
ਜਿੰਨੀ ਜੋਗੇ ਹੈਗੇ ਆ, ਅਸੀਂ ਵੀ ਸਾਥ ਦਿੰਨੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਾਕੀ ਮਾਂ ਪਿਓ ਦਾ ਜ਼ਿਆਦਾ ਹੁੰਦਾ ਹੌਸਲਾ।
ਹਾਂਜੀ ਹਾਂਜੀ। ਨਹੀਂ, ਮੈਂ ਤਾਂ ਆਇਆ ਭਾਈ, ਤਾਂ ਤੁਸੀਂ ਨਹੀਂ ਮਿਲੇ।
ਅੱਛਾ,
ਤਿੰਨ ਚਾਰ ਵਾਰੀ ਆਇਆ ਤੇ ਮੁੜ ਕੇ ਮੈਂ ਕਿਹਾ ਤੂੰ ਇਕੱਲਾ ਆਇਆ ਕਰ।
ਨਹੀਂ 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 ਨਹੀਂ, ਕੋਈ ਨਹੀਂ, ਇਹਨੇ ਬਣ ਜਾਣਾ, ਮੈਂ ਤੈਨੂੰ ਕਹਿਤਾ।
ਹਾਂਜੀ।
ਬਸ ਵਧੀਆ ਮੁੰਡਾ, ਬਹੁਤ ਵਧੀਆ ਬਣਨ ਵਾਲਾ, ਵਧੀਆ। ਕਿੰਨੇ ਜਾਣੇ ਆਏ ਜੇ ਸਾਰੇ ਜਾਣੇ? ਹੂੰ, ਕਿੱਦਾਂ ਭਲਵਾਨਾ? ਹੋਰ ਫਰੰਦੀਪੁਰ ਸਾਹਿਬ ਠੀਕ ਹੈ?
ਵਧੀਆ ਜੀ। ਹਾਂਜੀ, ਵਧੀਆ।
ਕੱਢੇਂਗੇ ਨਾ ਪਿੰਡ ਦਾ?
ਹਾਂਜੀ, ਕੱਢਾਂਗੇ ਭਲਵਾਨ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਭਲਵਾਨ ਜੀ।
ਰੇਡਰ ਬਣਨਾ ਸਟਾਪਰ?
ਰੇਡਰ ਭਲਵਾਨ ਜੀ।
ਹਾਂ, ਵੈਰੀ ਗੁੱਡ,
ਹਾਂਜੀ ਭਲਵਾਨ ਜੀ।
ਵੈਰੀ ਗੁੱਡ। ਕਿੰਨਾ ਕਿੰਨਾ ਚੋਂ ਆ ਤੂੰ? ਬਾਬਿਆਂ ਚੋਂ?
ਹਾਂਜੀ, ਬਾਬਿਆਂ ਨੂੰ ਭਲਵਾਨ ਜੀ।
ਉਹ ਪਰਾਂ ਬੈਗ ਤੇ ਕਰ ਆਪਣਾ।
ਹਾਂਜੀ, ਸੂਏ ਦੇ ਉੱਤੇ ਬਹਿ ਆਪਣਾ।
ਠੀਕ ਠੀਕ।
ਹਾਂਜੀ ਭਲਵਾਨ ਜੀ। ਥੋੜੇ ਜਿਹੇ।
ਕਹਿੰਦੇ ਹੁੰਦੇ ਮੁੰਡਾ ਸਾਡਾ ਭਲਵਾਨ ਬਣ ਜਾਂਦਾ ਮਿਹਨਤ ਕਰਨ।
ਹਾਂਜੀ ਭਲਵਾਨ ਜੀ।
ਕਹਿੰਦੇ ਆ ਘਰ ਦੇ ਪਹਿਲਾਂ ਪਹਿਲਾਂ ਝੇਡਾਂ ਨਹੀਂ ਕਰਦੇ ਹੁੰਦੇ, ਕਰਦੇ ਥੋੜੀ ਥੋੜੀਆਂ ਕਰਦੇ ਹੁੰਦੇ ਨਾ, ਇਦਾਂ ਕਰਦੇ, ਮੈਨੂੰ ਵੀ ਇਦਾਂ ਕਰਦੇ ਹੁੰਦੇ।
ਹਾਂਜੀ ਹਾਂਜੀ, ਕਹਿੰਦੇ ਭਲਵਾਨ ਜੀ। ਹਾਂਜੀ, ਕਰਦੇ ਥੋੜ੍ਹੀਆਂ ਥੋੜ੍ਹੀਆਂ।
ਕੋਈ ਨਹੀਂ, ਝੇਡਾਂ ਝੂਡਾਂ ਜਿਹੜੀਆਂ ਕਰਦੇ ਆ ਨਾ, ਬਸ ਜਰੀ ਜਾ ਤੂੰ, ਠੀਕ ਹੈ?
ਹਾਂਜੀ ਭਲਵਾਨ ਜੀ, ਹਾਂਜੀ ਭਲਵਾਨ ਜੀ।
ਕਿੱਥੇ ਸੁੱਟਣ ਦੇ ਮਿੱਟੀ?
ਆਹ ਭਲਵਾਨ।
ਮਿੱਟੀ।
ਕੰਬੋ ਲੈ ਕੇ ਆਇਆ ਕਰਨਾ ਕਿ ਪਹਿਲਾਂ ਵੀ ਆਉਂਦੇ ਜੀ?
ਨਹੀਂ, ਪਹਿਲਾਂ ਆਉਣਾ ਹੁੰਦਾ ਤੇ ਫਿਰ ਹਟ ਗਿਆ ਸੀ।
ਇੱਥੇ ਆਉਂਦਾ ਰਿਹਾ ਪਹਿਲਾਂ?
ਤਿੰਨ ਦਿਨ ਆਇਆ।
ਅੱਛਾ, ਹਟਿਆ ਗਿਆ ਹੁਣ?
ਉਹ ਫਿਰ ਮੈਨੂੰ ਜਾਣਾ ਪਿਆ ਕਿਤੇ, ਮੈਂ ਚੱਲ ਗਿਆ। ਹਾਂਜੀ।
ਕੋਈ ਨਹੀਂ, ਆ ਜਾ ਕਰ ਫੇਰ। ਹੁਣ ਟਾਈਮ ਥੋੜਾ ਜਿਹਾ ਬਦਲ ਗਿਆ, ਲੇਟ ਆਇਆ ਕਰੋ ਥੋੜਾ, ਚਾਰ ਕੁ ਵਜੇ। ਕੋਈ ਨਹੀਂ, ਆਇਆ ਕਰੋ, ਕੋਈ ਗੱਲ ਨਹੀਂ, ਆ ਜਾਇਆ ਕਰੋ ਬਾਊ।
ਠੀਕ ਹੈ।
ਓਕੇ ਬਾਊ, ਓਕੇ ਭਲਵਾਨ ਜੀ। ਦੂਜੇ ਗਏ ਆ ਪਿੰਡ?
ਕੁਝ ਗਏ ਜੱਸੂ ਨਹੀਂ ਵਿੱਚੋਂ।
ਇਹ ਅੱਜ ਦਿਖਾ ਕੇ ਆਈ।
ਕੀ ਹੋਇਆ?
ਸੱਟ ਜੀ ਲੱਗੀ ਹੋਈ।
ਸੱਟ ਕਾਹਦੇ ਨਾਲ ਲਵਾ ਲਈ ਉਹ ਇੱਥੇ? ਕਿੱਦਾਂ ਮੱਖਣਾ ਕਾਇਮ ਹੈ?
ਵਧੀਆ ਭਲਵਾਨ। ਹਾਂਜੀ।
ਭਾਂਡਾ ਭੁੰਡਾ ਲਿਆਏ ਵੀ ਕੋਈ ਕਿ ਨਹੀਂ? ਇਹਨਾਂ ਨੂੰ ਕਿਹਾ ਨਹੀਂ ਤੂੰ ਲਿਆਏ?
ਕਿਹਾ ਤਾਂ ਹੈਗਾ।
ਲਿਆਏ ਡੱਬੇ ਡੁੱਬੇ ਸਾਰੇ ਜਣੇ? ਡੱਬਾ ਲਿਆਂਦਾ ਤੁਸੀਂ? ਤੁਸੀਂ ਲਿਆਏ ਜੀ?
ਉਹ ਕਰੋ ਬੰਦ ਵਾਲ ਓਏ, ਕੋਈ ਲਿਫਾਫੇ ਹੈਗੇ ਉਹਨਾਂ ਚ ਪਾ ਦੇਣੇ।
ਲਫਾਫਿਆਂ ਡੁੱਲ ਜਾਣਾ।
ਡਬਲ ਕਰ ਦਾਂਗੇ, ਹੈਗੇ ਵੱਡੇ ਲਿਫਾਫੇ ਵੱਡੇ।
ਹੈਂ, ਹੈਗੇ ਲਫਾਫੇ? ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸਾਰਿਆਂ ਨੂੰ ਡੱਬੇ ਕਹਿ ਡੱਬਿਆਂ ਦੇ ਵਧੀਆ ਡੱਬੇ ਲਿਆਓ, ਉਹ ਮੋੜੀ ਤੇ ਵਧੀਆ ਪਏ ਨੇ।
ਕਿਹਾ ਸੀ ਇਹਨਾਂ ਨੂੰ ਤੇ ਹੁਣ ਇਹ ਨਹੀਂ ਲੈ।
ਹੈਂ, ਲਿਆਂਦਾ? ਹੈਂ, ਲਿਆਂਦਾ ਉਹ ਡੱਬਾ? ਨਹੀਂ ਲਿਆਂਦਾ, ਝੂਠ ਮਾਰ। ਕਿੱਥੇ ਆ? ਦਿਖਾ, ਲਿਆ, ਕੱਢ ਕੇ ਲਿਆ।
ਡੱਬੇ ਲਿਆਏ ਨਹੀਂ ਫੇਰ ਜਿਹੜੇ ਜਿਹੜੇ ਲਿਆਏ ਹੋਏ ਚਾਹ ਲੈ ਗਿਆ ਚਾਹ ਕੇ ਕਦੇ ਤੇ ਬਹਿ ਗਏ ਫੇਰ ਉੱਦਾਂ ਆ ਗਏ।
ਹੂੰ
ਚਾਹ ਜਿਹੜੇ ਜਿਹੜੇ ਲੈ ਗਏ ਡੱਬੇ ਉਹ ਤੇ ਲੈ ਗਿਆ ਉਹ।
ਜਾ ਲਿਆਓ ਪੁੱਤ, ਡੱਬੇ ਫੜ ਕੇ ਲਿਆਓ। ਜਾ ਲਿਆਓ ਸਾਰੇ ਜਣੇ। ਆਹ ਕੀ ਲਿਫਾਫੇ ਆ?
ਹੂੰ
ਕਿੰਨੇ ਜਾਣੇ ਜੇ ਤੁਸੀਂ? ਲਿਫਾਫੇ ਕਿੱਥੋਂ ਕਿੱਥੋਂ ਆ?
ਜਿਹੜੇ ਨੂੰ ਦਹੀਂ ਦੇ ਡੱਬੇ ਲੈ ਉਹ ਕਿੰਨੇ ਜਾਣੇ ਆ?
ਤੂੰ ਡੱਬਾ ਲਿਆ ਨਾ।
ਉਹ ਉੱਥੋਂ ਨਾਲ ਕਰ ਲਈ। ਹਾਂਜੀ, ਸਗਲਾ ਜਿਹਾ ਲਾਈਏ, ਉਹਦੇ ਚ ਪਾ ਲਈਏ ਪਹਿਲਾਂ ਹਨਾ, ਸਗਲੇ ਚ ਪਾ ਕੇ ਤੇ ਉਹਦੇ ਚ ਅਹ, ਡੋਰੀ ਨਾਲ ਪਾਈ ਜਾਂਦੇ।
ਹੂੰ ਇਹਨੂੰ ਟੇਢਾ ਕਰਕੇ ਨਾ ਪਾਈ ਜਾਈਏ।
ਇਹ ਮੈਂ ਕਿਹਾ ਰੋ- ਮੀਤਾ ਮੀਤਾ।
ਹਾਂ, ਥੋੜਾ ਤੇ ਪੈ ਜੂਗਾ, ਥੋੜਾ ਪੈਣਾ
ਕਿਲੋ
ਹਾਂਜੀ,
ਨਿੱਕਾ ਵਾ।
ਕਿਲੋ ਕਿਲੋ ਡੇਢ ਕਿਲੋ ਪੈ ਗਿਆ।
ਦੋਵਾਂ ਥਾਵਾਂ ਤੇ ਪਾ ਦੋ। ਹੈਲੋ, ਅੰਦਰ ਹੀ ਆ ਜਾਓ, ਅੰਦਰ ਆ ਜਾਓ।
ਕਿੱਡਾ ਵੱਡਾ ਲਫਾਫਾ ਕਿੱਥੇ
ਆਹ ਲੈ ਲਓ।
ਆਹ ਇਹ ਵੱਡਾ ਵੀ
ਇਹਦੇ ਵਿੱਚੋਂ ਕਰ
ਹੈਗੇ ਜੀ ਵੱਡੇ ਵੀ
ਹੈਗੇ ਆ? ਹਾਂਜੀ, ਬਸ ਠੀਕ ਹੈ। ਡਬਲ
ਅ- ਬਜਾਈ ਕਾਲੇ ਜਿਹੇ ਵੱਡੇ ਨੀ ਲਿਫਾਫੇ ਕਿੰਨੇ ਕਾਲੇ ਉਹ ਫੜੋ।
ਹੈਗੇ ਨੇ ਵਾਧੂ ਵਾਧੂ।
ਆਹ ਫੜ, ਹੈਗੇ ਆ, ਬਸ ਠੀਕ ਹੈ ਜੀ।
ਪਹਿਲਾਂ ਹੀ ਕਾਲੇ ਫੜਾਓ।
ਆਹ ਫੜ। ਕਿੰਨੇ ਜਾਣੇ ਰਹਿ ਗਏ ਜੇ ਤੁਸੀਂ? ਦੋ ਜੇ? ਤੂੰ ਇਕੱਲਾ ਹੀ ਆ? ਆਹ ਫੜ।
ਮੱਖਣ ਤੇਰੇ ਨਾਲ ਤੇਰੇ ਪਿੰਡ ਵਾਲਾ ਉਹ ਦੋ ਜਣੇ ਜੀ ਮੱਖਣ ਹੋਣੀ।
ਉਹ ਹਮੇਸ਼ਾ ਦਾ ਆਹ ਫੜ। ਤੇਰੇ ਨਾਲ ਨਹੀਂ ਨਾ? ਪਹਿਲਾਂ ਪਾ ਲਈਏ, ਫਿਰ ਡਬਲ ਕਰ ਲਾਂਗੇ।
ਸਿੰਗਲ ਸਿੰਗਲ ਚ ਪਾ ਦਿਓ।
ਆਹ ਫੜ ਕੇ ਰੱਖ। ਆਹ ਫੜ। ਗੁਲਜਾਰੀ ਫੜੀ ਗੁਲਜਾਰੀ ਅਗਲੇ ਬੰਨੇ, ਇਹਦਾ ਅਗਲੇ ਬੰਨੇ ਮੂੰਹ ਫੜ ਲਿਫਾਫੇ ਦਾ, ਏਦਾਂ ਚੌੜਾ ਕਰਕੇ।
ਕਿੰਨੇ ਜਾਣੇ ਤੁਸੀਂ ਗੁਲਜ਼ਾਰੀ?
ਕਿੰਨੇ ਜਣੇ ਜੇ ਤੁਸੀਂ? ਦੋਵੇਂ ਜਣੇ।
ਬੜਾ ਡੱਬਾ।
ਉਹ ਲਿਫਾਫਾ ਸਾਰਾ
ਜਾ ਕੇ ਡੱਬੇ ਚ ਪਾ ਲਿਓ ਉੱਥੇ।
ਇਹ ਹੋਰ ਲਾ ਲਿਫਾਫਾ ਨਾਲ ਇਹਦੇ। ਆਪਣੇ ਪਟੀਨ ਵਾਲੇ ਡੱਬੇ ਇੰਨੇ ਹੈਗੇ, ਪਟੀਨ ਵਾਲਾ ਡੱਬਾ ਨਹੀਂ ਹੈਗਾ ਕੋਈ?
ਸਮਾਨ ਸਮੂਨ ਪਾਇਆ ਜੀ ਉਹਨਾਂ ਚ ਰਗੜੇ ਨਾਲ ਸਾਰੇ।
ਇਹ ਜਦੋਂ ਇੰਨੇ ਡੱਬੇ ਹੁੰਦੇ ਕਿੱਧਰ ਚਲੇ ਗਏ ਸਾਰੇ? ਇਹ ਫੜ ਕੇ ਰੱਖ। ਹੋਰ ਕਿਹੜਾ ਰਹਿ ਗਿਆ? ਮੱਖਣ ਆ
ਦੂਜੀ ਗੱਲ ਮਾਰ।
ਹੋਰ ਕਿਹੜਾ ਵਾ ਡੱਬਾ ਕਿੱਥੋਂ? ਹੋਰ ਨਹੀਂ ਹੈਗਾ ਡੱਬਾ ਤੇ ਤੂੰ ਮੱਖਣ ਜੇ ਡੱਬਾ ਲਿਆਉਂਦੇ, ਲਿਫਾਫੇ 'ਚ ਕਿੱਦਾਂ ਡੁੱਲਣਾ ਵਾ ਘਿਓ ਦਾਦੀ ਜੀ ਲਿਫਾਫੇ 'ਚ ਪਾ ਦੇ।
ਹਾਂਜੀ।
ਤਾਈਓ ਤੁਹਾਨੂੰ ਮੈਂ ਕਹਿੰਦਾ ਨਾ ਵੀ ਸਾਰੇ ਇਕੱਠੇ ਰਹੋ। ਤੁਸੀਂ ਜੇ ਇਕੱਠੇ ਰਹਿੰਦੇ ਸਾਰੇ ਤੇ ਤੁਹਾਨੂੰ ਪੀਪਾ ਘਿਓ ਦਾ ਉੱਥੇ ਦੇ ਦੇਣਾ ਸੀ। ਹੁਣ ਤੁਸੀਂ ਵੱਖੋ ਦੋ ਜਣੇ ਇੱਧਰ ਰਹਿੰਦੇ, ਦੋ ਜਣੇ ਉੱਧਰ ਰਹਿੰਦੇ ਜੇ। ਤੁਸੀਂ ਜਿਹੜੇ ਰਹਿੰਦੇ ਜੇ ਇੱਥੇ, ਤੁਹਾਡਾ ਏਕਾ ਨਹੀਂ ਨਾ ਹੈਗਾ ਆਪਸ 'ਚ। ਤੇ ਤੁਹਾਨੂੰ ਮੈਂ ਉੱਥੇ ਤਾਈਓ ਕਹਿੰਦਾ ਵੀ ਤੁਸੀਂ ਜਿਹੜੇ ਦਸ ਜਣੇ ਜੇ, ਦਸ ਜਣੇ ਇਕੱਠੇ ਰਹੋ ਕਿਤੇ, ਤੇ ਜੇ ਇਕੱਠੇ ਰਹੋਗੇ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਜਗ੍ਹਾ ਤੇ ਤੁਹਾਨੂੰ ਸਾਰਿਆਂ ਨੂੰ ਖੁਰਾਕ ਲੈ ਕੇ ਦੇ ਦੇ।
ਹੂੰ
ਏਦਾਂ ਤੁਸੀਂ ਪਤਾ ਨਹੀਂ ਕਿੱਥੇ ਰਹਿੰਦੇ ਕਿੱਥੇ ਆ। ਚਲੋ ਆਪਾਂ ਨੂੰ ਪੀਪਾ ਮੁੰਡੇ ਨੇ ਘਲਾਇਆ ਸੀ ਤੇ ਉਹਨੇ ਆਪਾਂ ਤੁਹਾਨੂੰ ਵੰਡਤਾ ਸਾਰਿਆਂ ਨੂੰ। ਮੁੰਡਾ ਦੂਜਾ ਮਰਾ ਉੱਥੇ ਆ ਯੂ ਐਸ ਏ, ਉਹਨੇ ਭੇਜਿਆ ਸੀ ਤੇ ਆਪਾਂ ਦੇਤਾ ਸਾਰਿਆਂ ਨੂੰ, ਜਿੰਨਾ ਜਿੰਨਾ ਹੁੰਦਾ ਸੀ ਸਾਰਿਆਂ ਨੂੰ ਵੰਡਤਾ ਵਾ। ਤੇ ਹੁਣ ਜਿੱਦਾਂ ਜਿੱਦਾਂ ਆਪਣੇ ਤੋਂ ਆਈ ਜਾਊਗੇ ਤੇ ਆਪਾਂ ਦੇਈ ਜਾਣਾ ਸਾਰਿਆਂ ਨੂੰ ਸਾਰਾ ਕੁਝ।
ਹੂੰ ਹੂੰ ਇਹ ਤਾਂ ਗੱਲ ਹੈ।
ਬਾਕੀ ਹੌਲੀ ਹੌਲੀ ਆਪਣੇ ਤੋਂ ਆ- ਆਏ ਆ ਜਿਹੜੇ ਬੰਦਿਆਂ ਦੀ ਆਪਾਂ ਲਿਸਟ ਬਣਾਵਾਂਗੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਕੁਝ ਨਾ ਕੁਝ ਜਿੱਦਾਂ ਵੀ ਹੋਊਗਾ ਆਪਾਂ ਦਿਆ ਕਰਾਂਗੇ ਸਾਰਿਆਂ ਨੂੰ ਸਾਰਾ ਕੁਝ, ਠੀਕ ਹੈ? ਬਾਕੀ ਉਹ ਕਾਇਮ ਹੋ, ਬਾਕੀ ਮਿਹਨਤ ਲਾਇਆ ਕਰੋ। ਜੇ ਮਿਹਨਤ ਲਾਓਗੇ ਫੇਰ ਹੀ ਆ, ਨਹੀਂ ਤਾਂ ਤੁਹਾਨੂੰ ਪਤਾ ਅੱਜ ਦੀ ਡੇਟ ਵਿੱਚ ਕੋਈ ਕੋਈ ਕਿਸੇ ਦੀ ਨਹੀਂ ਕਰਦਾ। ਜਿਤਨਾ ਮਰਜ਼ੀ ਵੀ ਆ- ਆਪੋ ਤਾਪ ਪਈ ਹਰ ਕਿਸੇ ਨੂੰ ਵੀ। ਉਹ ਕਹਿੰਦਾ ਜੇ ਮੈਂ ਸਹੀ ਆ ਤੇ ਮੈਨੂੰ ਕਿਸੇ ਦਾ ਕੀ ਲੱਗੇ। ਤੇ ਚਲੋ ਜੇ ਆ- ਆਪਾਂ ਨੂੰ ਮਹਾਰਾਜ ਨੇ ਡਿਊਟੀ ਲਾਈ ਤੇ ਆਪਾਂ ਤੁਹਾਡਾ ਸਾਥ ਦਿੰਦਾ ਆ। ਤੇ ਬਾਕੀ ਮਿਹਨਤ ਲਾਇਆ ਕਰੋ, ਠੀਕ ਆ? ਮਿਹਨਤ ਲਾਓ। ਬਾਕੀ ਤੁਸੀਂ ਰਗੜਾ ਰੂੜਾ ਪੀ ਕੇ ਜਾਂਦੇ ਜੇ ਦਿਨੇ ਕਿ ਨਹੀਂ? ਕਿਹੜੇ ਕਿਹੜੇ ਜਾਂਦੇ ਜੇ? ਸਾਰੇ ਜਾਣੇ ਜਾਂਦੇ ਜੇ ਪੀ ਕੇ?
ਸਾਰੇ ਆ।
ਹਾਂ, ਵਧੀਆ ਨਾ ਵੀ। ਚਲੋ ਅਸੀਂ ਵੀ ਤੁਹਾਡੇ ਵਰਗੇ ਆ ਜਦੋਂ ਅਸੀਂ ਉੱਠੇ ਆ। ਹਲ ਹੋਰ ਕੌਣ ਹੈ?
ਹੋ ਗਏ ਸਾਰਿਆਂ ਨੂੰ।
ਆ ਗਿਆ ਨਾ ਸਾਰਿਆਂ ਨੂੰ? ਹੋਰ ਆਪਣੇ ਮੁੰਡੇ ਕਿੰਨੇ ਰਹਿ ਗਏ ਹੁਣ?
ਛੇ ਸੱਤ ਜਣੇ ਹੈਗੇ ਜੀ।
ਬਾਕੀ
ਹਾਂਜੀ।
ਕਿਹੜੇ ਕਿਹੜੇ? ਬਾਕੀ ਕਿਹੜੇ ਕਿਹੜੇ?
ਇੱਕ ਜੱਸੂ ਨਹੀਂ ਹੈ ਜੀ, ਉਹ ਦੋ ਜਣੇ ਪਿੰਡ ਗਏ ਮੁੰਡੇ, ਤੇ ਇੱਕ ਮੁੰਡਾ ਗੁਰਦੁਆਰੇ ਰਹਿੰਦਾ, ਉਹ ਨਹੀਂ ਆਇਆ।
ਹਾਂ। ਹਾਂ।
ਤੇ ਇੱਕ ਦੂਜੇ ਆਪਣੇ ਉਹ ਕੀ ਨਾਮ ਉਹਦਾ, ਸਵੇਰੇ ਗਏ ਬੰਦੇ, ਛੇ ਛੇ ਜਣੇ ਹੈਗੇ ਜੀ ਹੋਰ।
ਅੱਛਾ, ਠੀਕ ਹੈ।
ਹਾਂ।
ਤੇ ਉਹ ਦੂਜਾ ਮੇਰਾ ਉਹ ਕਿਹੜਾ ਮੁੰਡਾ, ਉਹ ਚੀਚੇ ਵਾਲਾ ਮੁੰਡਾ ਨਹੀਂ ਆਉਂਦਾ ਉਹ?
ਆਹੋ, ਚੀਚੇ ਵਾਲਾ, ਉਹ ਤਾਂ ਛੁੱਟੀ ਦਾ ਕਰਕੇ ਨਹੀਂ ਆਇਆ ਅੱਜ।
ਠੀਕ ਹੈ, ਤੂੰ ਕਾਇਮ ਹੋ, ਤੈਨੂੰ ਲੈ ਕੇ ਦਿੰਨੇ ਉਹ ਸਮਾਨ ਸਮੂਨ ਜਿਹੜੇ ਸਮਾਨ ਦੀ ਲੋੜ ਹੈ, ਤੇ ਮਿਹਨਤ ਲਾਉਣੀ ਆ, ਫੁਕਰਾ ਨਹੀਂ ਬਣਨਾ ਇੱਕ, ਠੀਕ ਹੈ?
ਹੂੰ।
ਆਹੋ, ਤੈਨੂੰ ਮੈਂ ਦੱਸਦਾ ਤੈਨੂੰ, ਮਿਹਨਤ ਲਾਇਆ ਕਰੋ ਸਾਰੇ ਜਣੇ। ਬਾਕੀ ਜਿੰਨੇ ਜੋਗੇ ਹੈਗੇ ਆਪਾਂ ਤੁਹਾਡੇ ਨਾਲ ਆ, ਆਪਾਂ ਕਰਨ ਦੇ। ਤੂੰ ਵੀ ਪੁੱਤ ਮਿਹਨਤ ਲਾਇਆ ਕਰੋ, ਦਿਆ ਕਰੋ ਧਿਆਨ ਇੱਥੇ ਮੁੰਡੇ ਤੇ, ਵਧੀਆ ਜੇ ਬਣਨ ਵਾਲਾ ਜੇ ਮੁੰਡਾ, ਧਿਆਨ ਦਿਆ ਕਰੋ। ਹੋਰ ਬਾਕੀ ਜਿਹੜੇ ਮੁੰਡੇ ਆਉਣ ਵਾਲੇ ਆ, ਇੱਕ ਦੋ ਤਿੰਨ ਗੁਰਦੁਆਰੇ ਰਹਿੰਦੇ ਮੁੰਡੇ, ਉਹ ਗੁਰਦੁਆਰੇ ਤੋਂ ਉਹਨਾਂ ਨੂੰ ਚਲੋ ਵਾਧੂ ਆ ਰਾਸ਼ਨ ਉੱਥੇ, ਹਨਾ?
ਹਾਂਜੀ ਹਾਂਜੀ, ਉਹ ਉਹ ਮੁੰਡੇ ਤਿੰਨ, ਆਹੋ, ਉਹਨਾਂ ਨੂੰ ਮਿਲੀ ਜਾਂਦਾ। ਹਾਂਜੀ।
ਦੋ ਮੁੰਡੇ, ਉਹ ਜੀਤਾ ਤੇ ਇੱਕ ਮੁੰਡਾ ਨਿੱਕਾ ਜਿਹਾ ਜਾਫੀ ਜਿਹੜਾ ਮੁੰਡਾ ਉਹ ਗਿਆ।
ਕਿਹੜਾ ਉਹ ਜਿਹੜੇ ਦੋ ਮੁੰਡੇ ਨਿੱਕੇ ਨਿੱਕੇ ਜਿਹੜੇ ਜਿਹੜੇ ਇੱਥੇ ਰਹਿੰਦੇ, ਉਹ ਉਹਨਾਂ ਨੂੰ ਦੇਣਾ
ਉਹ ਪਿੰਡ ਗਿਆ ਜੀ, ਉਹ ਪਿੰਡ ਗਿਆ ਜੀ। ਉਹਦਾ ਆ ਜਾਣਾ ਆਪ ਵਿਸਾਖੀ ਤੋਂ ਬਾਅਦ ਚ ਆ ਜਾਣਾ।
ਹੈ ਸਾਨੂੰ। ਮੈਂ ਤੁਹਾਨੂੰ ਦੱਸਾਂ ਵੀ ਚਲੋ ਤੁਹਾਨੂੰ ਤੇ ਆ ਥੋੜਾ ਬਹੁਤਾ ਸਹੂਲਤ ਆਪਾਂ ਮਿਲ ਦੇਂਦੇ ਆ ਜਿੰਨੇ ਜੋਗੇ ਹੈਗੇ ਆ। ਸਾਨੂੰ ਤੇ ਕੱਖ ਨਹੀਂ ਮਿਲਿਆ, ਕੁਝ ਵੀ ਨਹੀਂ, ਉਦਾਂ ਹੀ ਜੋ ਕੁਝ ਕੀਤਾ ਆਪਦੇ ਬਲ ਬੂਤੇ ਤੇ ਹੀ ਸਾਰਾ ਕੁਝ ਹੋਇਆ। ਉਦੋਂ ਤੇ ਸਿਸਟਮ ਹੀ ਬੜਾ ਹੋਰ ਹੁੰਦਾ ਸੀ ਤੇ ਚਲੋ ਹੁਣ ਤੇ ਆਪਾਂ ਜਿੰਨਾ ਜੋਗੇ ਹੈਗੇ ਸਾਥ ਦੇਣ ਦਾ ਤੁਹਾਡਾ। ਤੇ ਬਾਕੀ ਮੇਰੇ ਭਰਾ ਮਿਹਨਤ ਲਾਇਆ ਕਰੋ। ਜਦੋਂ ਬੰਦੇ ਨੂੰ ਪਤਾ ਵੀ ਮੈਂ ਮਿਹਨਤ ਠੋਕ ਕੇ ਲਾਵਾਂ ਤੇ ਜੇ ਮੈਂ ਮਿਹਨਤ ਲਾਉਂਗਾ ਤਾਂ ਮੈਂ ਗਿਰੀਆਂ ਪੀ ਲੈਣੀਆਂ, ਤੇ ਬੰਦਾ ਤਗੜਾ ਤੇ ਆਪੇ ਹੋ ਜਾਂਦਾ। ਉਨੀ ਮਿਹਨਤ ਠੋਕ ਕੇ ਲਾਇਆ ਕਰੋ ਵੀ ਪਤਾ ਵੀ ਜਦੋਂ ਮਿਹਨਤ ਲਾਈ ਤੇ ਉਸ ਤੋਂ ਬਾਅਦ ਚ ਕਲੇਜਾ ਤੇ ਠੰਡਾ ਹੋ ਜਾਣਾ ਵਾ ਕਿ ਗਿਰੀਆਂ ਲੱਗਣ ਦੇ ਆ ਰਗੜਾ, ਉਸ ਤੋਂ ਬਾਅਦ ਚ ਅਸੀਂ ਰਗੜਾ ਪੀ ਕੇ ਜਾਣਾ ਵਾ। ਮਿਹਨਤ ਤੇ ਜਿੰਨੀ ਮਰਜ਼ੀ ਲਾ ਲਓ, ਗਰਮੀ ਨਹੀਂ ਪੈਣੀ ਤੁਹਾਨੂੰ। ਤੁਸੀਂ ਮਿਹਨਤ ਵਿੱਚ ਫੁੱਲ ਲਾ ਕੇ ਜਾਇਆ ਕਰੋ ਨਾ, ਮਿੱਥ ਕੇ ਮਿਹਨਤ ਲਾਇਆ ਕਰੋ ਵੀ ਇੰਨੇ ਡੰਡ ਮਾਰਨੇ ਆ, ਇੰਨੀਆਂ ਸਪ੍ਰਿੰਟਾਂ ਲਾਉਣੀਆਂ, ਇੰਨਾ ਆਹ ਕੁਝ ਕਰਨਾ। ਪੰਜ ਸੱਤ ਸੌ ਸੱਤ ਸੌ ਦੇ ਡੰਡ ਮਾਰਿਆ ਕਰੋ, ਇੰਨਾ ਤੁਹਾਨੂੰ ਕੀ ਕਹਿੰਦਾ ਐ ਉਮਰ 'ਚ, ਠੀਕ ਹੈ? ਇੰਨੀ ਤੇ ਮਿਹਨਤ ਲਾਇਆ ਕਰੋ। ਬਾਕੀ ਕੋਈ ਗੱਲ ਨਹੀਂ ਆ, ਜੋ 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 ਆਪਣੇ ਤੋਂ ਸਾਰਾ ਸਿਸਟਮ ਹੋਈ ਜਾਊਗਾ ਤੋਂ ਤੋਂ ਆਪਾਂ ਤੁਹਾਡੇ ਨਾਲ ਆ, ਠੀਕ ਹੈ? ਤੇ ਬਾਕੀ ਚਲੋ ਠੀਕ ਹੈ ਮੇਰੇ ਭਰਾ, ਫਿਰ ਆ ਫਿਰ ਸਾਂਭ ਲਈ ਹੁਣ ਜਿੱਦਾਂ ਹੋਗਾ। ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ ਬਾਬਾ। ਹੋਰ ਵਧੀਆ ਸਰਤਾਜ ਸਿੰਘ ਕਿੱਦਾਂ? ਓਕੇ ਭਲਵਾਨ ਜੀ, ਓਕੇ ਭਲਵਾਨ ਜੀ, ਓਕੇ ਭਲਵਾਨ ਜੀ, ਓਕੇ ਭਲਵਾਨ ਜੀ। ਓਏ ਪੈਸੇ ਹੱਥ ਲਾਉਣਾ ਨਾ ਨਾ ਪੈਸੇ ਓਕੇ ਭਲਵਾਨ ਜੀ।
ਇੱਕ ਫਤਿਹ ਦਾ ਕਹਿ ਕਰੀਏ, ਫਤਿਹ ਬੁਲਾਇਆ ਕਰਨ ਸਾਰੇ। ਠੀਕ ਆ, ਆ ਕੇ ਉੱਥੇ ਬਾਹਰ ਖਲੋ ਜਾਓ, ਮੈਂ ਆ ਕੇ ਚੱਲਦੇ ਰਗੜਾ ਲਾਉਣੇ ਆ ਉੱਥੇ।
ਠੀਕ ਹੈ, ਇੱਕ ਫੋਟੋ ਹੀ ਕਰਦਾ ਮੈਂ ਸਾਰਿਆਂ ਦੀ। ਅੱਜ ਮਿਹਨਤ ਲਾਈਏ ਕਿ ਰਹਿਣ ਦੀਏ, ਕਿੱਦਾਂ ਕਰੀਏ ਕਿੱਦਾਂ ਕਰੀਏ। ਇੱਕ ਬੰਦੇ ਦੇ ਵਿੱਚ ਆਲਸੀਪਣ ਹੁੰਦਾ, ਜਦੋਂ ਤੁਸੀਂ ਲਾਉਣ ਲੱਗਦੇ ਜੇ, ਜਿਹੜਾ ਆਲਸੀਪਣ ਤੁਹਾਨੂੰ ਡੱਕਦਾ, ਰਹਿਣ ਦੇ ਯਾਰ ਨਾ ਲਾ ਨਾਲ। ਜਦੋਂ ਲਾਉਣ ਲੱਗਦੇ ਜੇ ਉਹ ਮੁੜ ਕੇ ਥੱਲੇ ਡਿੱਗ ਪੈਂਦਾ, ਦੂਜਾ ਹੈਵੀ ਹੋ ਜਾਂਦਾ ਉਹਦੇ ਤੇ। ਜਦੋਂ ਲਾਉਣ ਲੱਗ ਪਏ ਤੇ ਫਿਰ ਗਰਮ ਹੋ ਜਾਂਦੇ ਨਾ, ਫਿਰ ਤੁਹਾਡਾ ਜੀ ਕਰਦਾ ਵੀ ਹੁਣ ਲਾਈ ਜਾਈਏ। ਕਿਉਂਕਿ ਭਾਵ ਦੱਸਣ ਦਾ ਇਹ ਆ ਕਿ ਜਦੋਂ ਜੇ ਤੁਸੀਂ ਗੋਡੀਆਂ ਹੱਥ ਲਾਉਣੇ ਆ ਤੇ ਦੂਜੇ ਨੇ ਤੁਹਾਨੂੰ ਕਹਿਣਾ ਯਾਰ ਇਹ ਛੱਡ ਇਦਾਂ ਉਦਾਂ ਨਾ, ਉਹ ਜਿਹੜਾ ਤੁਸੀਂ ਲਾਉਣਾ ਤੇ ਉਹਨੂੰ ਦੂਜੇ ਨੂੰ ਕਹਿਣਾ ਨਹੀਂ ਇਹ ਸੀਨੀਅਰ ਆ, ਇਹਨੇ ਕੁਝ ਕੀਤਾ ਕਰਕੇ ਦਿਖਾਇਆ, ਇਹਦੇ ਗੋਡੀਆਂ ਹੱਥ ਲਾਓ। ਆਹ ਚੀਜ਼ ਬਾਕੀ ਜ਼ਿੰਦਗੀ ਦੇ ਵਿੱਚ ਬੜਾ ਕੁਝ ਫੇਸ ਕਰਨਾ ਪੈਂਦਾ। ਜਿਹੜੇ ਤੁਸੀਂ ਇੱਥੇ ਆਉਣ ਲੱਗ ਪਏ ਜੇ ਨਾ ਖਾੜੇ, ਤੇ ਤੁਸੀਂ ਦੁਨੀਆ ਨਾਲੋਂ ਵੱਖਰੇ ਜੇ। ਜਿਹੜੇ ਖਾੜੇ ਬੰਦਾ ਆ ਗਿਆ ਨਾ, ਉਹ ਦੁਨੀਆ ਨਾਲੋਂ ਵੱਖਰਾ ਹੋ ਗਿਆ, ਉਹਦਾ ਦੁਨੀਆ ਨਾਲੋਂ ਕਨੈਕਸ਼ਨ ਕੱਟਿਆ ਗਿਆ। ਆਮ ਹੁਣ ਮੈਂ ਤੁਹਾਨੂੰ ਗੱਲ ਦੱਸਾਂ ਵੀ ਆਮ ਬੰਦੇ ਦਾ ਭਲਾ ਕੀ ਹੁੰਦਾ ਸਰਕਲ, ਜਿਹੜਾ ਆਮ ਬੰਦੇ ਦੇ ਰੁਝੇਵੇਂ ਹੁੰਦੇ ਆ। ਆਮ ਬੰਦਾ ਜਿਹੜਾ ਹੁੰਦਾ ਚੁਗਲੀਆਂ, ਫਲਾਨਾ ਢੀਂਗਾ, ਨਿੰਦਿਆ, ਦੂਜਾ ਤੀਜਾ ਕਰਦੇ ਰਹਿੰਦੇ। ਜਿਹੜਾ ਭਲਵਾਨ ਬੰਦਾ ਹੁੰਦਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ, ਉਹਨੂੰ ਇਹਨਾਂ ਚੀਜ਼ਾਂ ਦਾ ਮਤਲਬ ਨਹੀਂ ਰਹਿੰਦਾ ਫਿਰ। ਤੇ ਪਹਿਲੀ ਗੱਲ ਇਹ ਆ ਕਿ ਇਹਦੀ ਨਿੰਦਿਆ, ਚੁਗਲੀ, ਫਲਾਨ ਢੀਂਗੇ ਕਰਨੀ ਨਹੀਂ।
ਜੈਸਾ ਬੀਜੋਗੇ ਵੈਸਾ ਵੱਢੋਗੇ, ਜੋ ਸੋਚਦੇ ਜੇ ਉਹ ਹੁੰਦਾ। ਜੇ ਤੁਸੀਂ ਸੋਚੋਗੇ ਮਾਲਕਾ ਮੈਨੂੰ ਦੇ, ਮੇਰੇ ਨਾਲ ਦੀ ਨੂੰ ਵੀ ਦੇ, ਤੇ ਫਿਰ ਮਹਾਰਾਜ ਨੇ ਆਪੇ ਭਲਾ ਕਰਨਾ। ਤੇ ਵੱਧ ਤੋਂ ਵੱਧ ਜਿੰਨਾ ਨਾਂ ਲਿਆ ਜਾਂਦਾ ਰੱਬ ਦਾ ਲਓ, ਜਿੰਨਾ ਲਿਆ ਜਾਂਦਾ, ਜਿੰਨਾ ਪ੍ਰਮਾਤਮਾ ਦਾ ਨਾਂ ਲੈ ਸਕਦੇ ਹੋ ਨਾ, ਓਨਾ ਹੀ ਲੈ ਲਓ। ਨਾ ਮੈਂ ਬਣਾਉਣਾ ਤੁਹਾਨੂੰ, ਮੈਂ ਤੇ ਇੱਕ ਜਰੀਆ, ਮੈਂ ਜਰੀਆ ਬਣਿਆ।
ਜੀ
ਚਲੋ ਮੈਂ ਤੁਹਾਨੂੰ ਇਹ ਮਾਲਕ ਨੇ ਕਰਾਇਆ, ਬਾਬੇ ਬਿਧੀ ਚੰਦ ਨੇ।
ਸਾਰਾ ਕੁਝ ਕਰਨਾ ਬਸ ਜੀ ਮਾਂ।
ਜਦੋਂ ਆਉਂਦੇ ਹੁੰਦੇ ਜੇ ਬਾਬੇ ਬਿਧੀ ਚੰਦ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਨਾਂ ਲਿਆ ਕਰੋ, ਗੁਰੂ ਹਰਗੋਬਿੰਦ ਸਾਹਿਬ ਤੋਂ ਵੱਡਾ ਕੋਈ। ਮੈਂ ਕਹਿੰਦਾ ਜੇ ਮੇਰੇ ਵਰਗੇ ਪਾਪੀ ਨੂੰ ਬਣਾ ਸਕਦਾ ਮਾੜਾ ਮੋਟਾ, ਤੇ ਤੁਹਾਨੂੰ ਕਿਉਂ ਨਹੀਂ ਬਣਾ ਸਕਦਾ? ਤੁਹਾਨੂੰ ਵੀ ਸਾਰਿਆਂ ਨੂੰ ਬਣਾ ਸਕਦਾ। ਵਾਹਿਗੁਰੂ 'ਚ ਇੰਨੀ ਪਾਵਰ ਹੈ ਕਿ ਉਹ ਤੁਹਾਡੇ ਮੱਥੇ ਦੀ ਲੇਖ ਜਿਹੜੀ ਰੇਖਾ ਨਾ ਉਹ ਵੀ ਚੇਂਜ ਕਰ ਸਕਦਾ। ਉਹਦੇ 'ਚ ਮੈਂ ਜਿੱਥੋਂ ਤੱਕ ਅਸਲ 'ਚ ਮੈਂ ਡਗਿਆਈ ਨਾ ਮਹਾਰਾਜ ਨਾ ਵਰਤਿਆ ਨਾ, ਵੀ ਤੁਹਾਨੂੰ ਇਸ਼ਕ ਚਾਹੀਦਾ ਆਪਦੇ ਪ੍ਰਮਾਤਮਾ ਨੂੰ। ਇਸ਼ਕ ਮੀਨਿੰਗ ਹੈ ਜਿਤਨਾ ਤੁਸੀਂ ਜਨਾਨੀਆਂ ਨਾਲ ਨਹੀਂ ਜੇ ਕਰਦੇ ਕਿ ਭੈਣ ਚੋ ਟਾਈਮ ਟੇਬਲ ਬਣਾਇਆ ਹੁੰਦਾ ਵੀ ਗੱਲ ਤੋਂ ਕੀਤੇ ਤੋਂ ਬਗੈਰ ਮਰ ਜਾਣਾ ਜਾਂ ਇੱਦਾਂ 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 ਦਾ ਇਸ਼ਕ ਕਰੋ ਜੇ ਕਰਨਾ ਮਹਾਰਾਜ ਨੂੰ। ਮਹਾਰਾਜ ਨਾਲ ਵੀ ਪਿਆਰ ਕਰੋ, ਇਸ਼ਕ ਕਰੋ ਵੀ ਅਸੀਂ ਤੇਰੇ ਤੋਂ ਬਗੈਰ ਕਾਹੇ ਜੋਗੇ ਨਹੀਂ ਹੈਗੇ ਮਾਲਕਾ, ਜਾਂ ਡੋਬ ਲਾ ਜਾਂ ਰੱਖ ਲਾ। ਤੇ ਉਹ ਕੀ ਨਹੀਂ ਕਰਦਾ, ਜਿਹਨੇ ਤੁਹਾਨੂੰ ਦੁਨੀਆ ਤੇ ਘਲਾਤਾ, ਜਿਹਨੇ ਤੁਹਾਨੂੰ ਨੈਣ ਪ੍ਰੈਣ ਸਹੀ ਦੇਤੇ, ਸਾਰਾ ਕੁਝ ਦਿੱਤਾ, ਕੀ ਨਹੀਂ। ਹੁਣ ਵੇਖੋ ਵੀ ਉਹਦਾ ਕਿੱਡਾ ਵੱਡਾ ਆਕਾਰ ਹੋਊਗਾ, ਕੀ ਨਹੀਂ ਕਰ ਸਕਦਾ, ਉਹਦਾ ਆਪਾਂ ਨੂੰ ਲੈਣਾ ਨਹੀਂ ਆਉਂਦਾ। ਤੇ ਬਾਕੀ ਭਰਾ ਮੇਰਿਓ, ਜੇ ਤੁਸੀਂ ਆਏ ਜੇ, ਮੈਂ ਤਾਂ ਕਹਿੰਦਾ ਵੀ ਸੋਭਾ ਦਵਾਓ ਸਾਨੂੰ ਵੀ ਕਿ ਇੱਥੋਂ ਬਣ ਕੇ ਨਿਕਲੋ, ਕੁਝ ਨਾ ਕੁਝ ਮਿਹਨਤ ਲਾਓ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਦਾ ਸੱਤੀ ਵੀ ਸੌ। ਜਿਹੜਾ ਮਿਹਨਤ ਕਰੂਗਾ, ਉਹ ਜਿਹੜੇ ਬੰਦੇ ਨੇ ਮਿਹਨਤ ਕਰਨੀ ਉਹਨੇ ਤਕੜੇ ਇੱਕ ਨਾ ਇੱਕ ਦਿਨ ਹੋਣਾ ਹੀ ਹੋਣਾ। ਤੇ ਜੇ ਤੁਸੀਂ ਢੇਰੀ ਢਾਲੀ ਵੀ ਮੈਂ ਨਹੀਂ ਕਰ ਸਕਦਾ ਇੱਦਾਂ ਇੱਦਾਂ, ਤੇ ਫਿਰ ਤੇ ਇੱਥੇ ਕਈ ਚੱਲ ਗਏ। ਅਜੇ ਸਾਡੇ 'ਚ ਹੌਸਲਾ ਹੀ ਬੜਾ ਕੁਝ ਕਰਨਾ ਯਾਰ, ਸਾਰੀ ਦੁਨੀਆ ਖੇਡੀ ਫਿਰਦੇ ਆ, ਕਰੀ ਫਿਰਦੇ ਆ, ਅਜੇ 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 ਹੌਸਲਾ ਵੀ ਅਜੇ ਪਤਾ ਨਹੀਂ ਕੀ ਕੁਝ ਕਰਨਾ।
ਹਾਂ, ਬਿਲਕੁਲ ਜੀ, ਹਾਂ, ਬਿਲਕੁਲ ਕਰਨ ਦੇ ਆ।
ਮੈਂ ਇੱਕ ਚੀਜ਼ ਕਹਿਣਾ, ਚਲੋ ਮੈਡੀਸਿਨ ਵੀ ਹੁੰਦੀ ਆ, ਸਟੀਰੋਇਡ ਵੀ ਹੁੰਦਾ, ਸਾਰਾ ਕੁਝ ਚੱਲਦਾ, ਪਰ ਇਹ ਦਿਮਾਗ 'ਚੋਂ ਸਟੀਰੋਇਡ ਕੱਢੋ। ਇਹ ਐਡੀ ਨਹੀਂ ਗੱਲ ਹੁੰਦੀ ਸਟੀਰੋਇਡ ਦੀ ਕੋਈ ਵੀ ਟੀਕਿਆਂ ਬਾਰੇ ਸੋਚੀ ਜਾਣਾ, ਸਮਾਨ ਬਾਰੇ ਸੋਚੀ ਜਾਣਾ, ਨਹੀਂ। ਉਹ ਅਕਾਲ ਪੁਰਖ ਬੈਠਾ, ਉਹਦੇ 'ਚ ਬੜੀ ਪਾਵਰ ਆ, ਜੇ ਉਹਨੇ ਬਣਾਉਣਾ ਤੁਹਾਨੂੰ ਬਣਾ ਹੀ ਦੇਣਾ। ਕੋਈ ਵੱਡੀ ਚੀਜ਼ ਨਹੀਂ ਹੁੰਦੀ ਕਿ ਸਮਾਨ ਲੱਗੂਗਾ ਫਿਰ ਬਣੂਗਾ, ਮੈਂ ਇੱਦਾਂ ਕਰ। ਜਿੰਨੇ ਬਣਨਾ ਉਹਨੇ ਚਾਹ ਪੀ ਕੇ ਹੀ ਬਣ ਜਾਣਾ। ਮੈਂ ਤੁਹਾਨੂੰ ਦੱਸਦਾ, ਜਿਹੜਾ ਜਿਹੜਾ ਯਾਰ ਬਣਾਉਣ ਤੇ ਆ ਗਿਆ ਜਿਹੜਾ ਉਹ ਮਾਲਕ ਬਣੂ ਕਿਉਂ ਨਾ ਕੋਈ, ਦੱਸੋ ਕਿਉਂ ਨਾ ਬਣੂ ਕੋਈ?
ਬਸ ਹਾਂ,
ਹੈਗੀ ਕਿਸੇ ਤੋਂ ਵੀ ਠੋਲ ਟੀਕੀ, ਉਹ ਜੇ ਬਣਾਉਣ ਤੇ ਆ ਗਿਆ ਕੋਈ ਬਣੇ ਨਾ।
ਉਹਦਾ ਲਿਖਿਆ ਲਿਖਿਆ ਉਹਦਾ ਮੋੜ ਜੇ ਉਹ ਕਿਸੇ ਤੋਂ ਥੋੜੀ ਆ ਵੀ
ਹਾਂ, ਇੱਕ ਉਹਤੇ ਤੋਂ ਪਾਵਰ ਹੈਗੀ, ਜੇ ਤੁਹਾਡੇ ਕਰਮਾਂ 'ਚ ਕੁਝ ਵੀ ਨਹੀਂ ਲਿਖਿਆ, ਉਹ ਐ ਐ ਲਿਖ ਦੂ ਮੋਟੇ ਮੋਟੇ ਅੱਖਰਾਂ 'ਚ, ਜਾਂ ਜਿੱਥੇ ਮਰਜ਼ੀ ਤੁਰੇ ਫਿਰੇ, ਜੇ ਡੋਲ ਜੋ ਤੇ ਆ।
ਉਹਨੇ।
ਹੁਣ ਕਰਤਾਰ ਭਲਵਾਨ ਆਪਣਾ ਸੁਰ ਸਿੰਘ ਵਾਲਾ ਲਾ ਲਈਏ ਆਪਾਂ, ਇਹ ਇਹਦਾ ਜਦੋਂ ਇਹਨਾਂ ਨੇ ਭਲਵਾਨ ਪਾਲਿਆ, ਇਹ ਹਿਸਟਰੀ ਤੁਹਾਨੂੰ ਮੈਂ ਦੱਸਦਾ ਇਹਦੀ ਭਲਵਾਨ ਦੀ। ਜਦੋਂ ਛੋਟਾ ਹੋਇਆ ਤੇ ਜਿੱਡਾ ਲਾਲਾ ਜੱਪ ਆਪਣੇ ਜਿੱਡਾ, ਤੇ ਇਹ ਜਿੱਦਾਂ ਦੂਜਾ ਮਰਾ ਇਹਨਾਂ ਦਾ ਭਲਵਾਨ ਸੀ ਤੇ ਉਹਨਾਂ ਨੇ ਵਾਹਵਾ ਪਾਲਿਆ ਤੇ ਉਹਦੀ ਡੈਥ ਹੋ ਜਾਂਦੀ ਹੈ। ਬਾਪੂ ਸੋਹਣ ਸਿੰਘ ਹੁਣੀ ਜਾਂਦੇ ਉਹਨਾਂ ਦੇ ਘਰੇ, ਉਹ ਕਹਿੰਦੇ ਵੀ ਬਾਬਾ ਜੀ ਇਹਨੂੰ ਬੜਾ ਪਾਲਿਆ ਸੀ ਤੇ ਭਲਵਾਨ ਦੀ ਤੇ ਇਦਾਂ ਨਾ ਵੀ ਦੋ ਸੋਖ ਜਿਹਾ ਮਨਾਉਣ ਲੱਗੇ।
ਹਾਂ, ਤੇ ਦੁੱਖ ਜਿਹਾ ਮਨਾਉਣਾ।
ਤੇ ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਆ, ਆ ਆਵੇ ਦੂਜਾ ਇਹਨੇ ਭਲਵਾਨ ਨੇ ਸਾਰੀ ਦੁਨੀਆ ਢਾਹ ਦੇਣੀ ਆ।
ਆਹੋ, ਵੇਖੋ ਉਹਨਾਂ ਨੇ ਭਲੋ ਬਣਨਾ
ਤੇ ਉਹ ਉਹਨੂੰ ਨਾ ਪਤਾ ਕਿ ਮੈਂ ਭਲਵਾਨ ਬਣਨਾ, ਉਹਨੂੰ ਐ ਫੜ ਕੇ ਭਲਵਾਨ ਮਹਾਂਪੁਰਸ਼ਾਂ ਨੇ ਕੀਤਾ ਤੇ ਉਹਨੇ ਸਾਰੀ ਦੁਨੀਆ ਢਾਹਤੀ। ਸਾਧੂ ਬੋਲੇ ਸਹਿਜ ਬਸ, ਸਾਧੂ ਦਾ ਬਿਰਥਾ ਨਹੀਂ ਜਾਂਦਾ ਬੋਲਿਆ। ਗੱਲ ਗੱਲ ਆਪਾਂ ਡਿੱਗਦੇ ਕਿੱਥੇ, ਆਪਣੇ ਤੋਂ ਲੈਣਾ ਹੀ ਨਹੀਂ ਆਉਂਦਾ। ਤੁਸੀਂ ਲੈਂਦੇ ਕਿੱਦਾਂ ਜੇ ਲੈਣਾ ਆਉਂਦਾ ਦੱਸੋ? ਆਪਣੇ ਤੋਂ ਆਪਣੇ ਤੋਂ ਲੈਣਾ ਹੀ ਨਹੀਂ ਆਉਂਦਾ।
ਨਾਲ ਆ ਜਾਂਦਾ ਤੇ
ਮੈਂ ਤੁਹਾਨੂੰ ਦੱਸਾਂ ਵੀ ਇੰਨਾ ਜ਼ਿਆਦਾ ਮੇਰੇ ਦਿਮਾਗ ਦੇ ਵਿੱਚ ਇੰਨੀ ਜ਼ਿਆਦਾ ਚੀਜ਼ ਹੁੰਦੀ ਕਿ ਮੈਂ ਭਲਵਾਨ ਬਣਨਾ, ਮੈਂ ਇੰਨਾ ਜ਼ਿਆਦਾ ਆਪਣੇ ਆਪ ਦੇ ਵਿੱਚ ਹੈਗਾ ਕਿ ਮੈਂ ਕੁਝ ਵੱਖਰਾ ਕਰਨਾ ਦੁਨੀਆ ਤੇ, ਮਾਲਕਾ ਵੱਖਰਾ। ਤੇ ਮੈਂ ਤੁਸੀਂ ਸੱਚ ਨਹੀਂ ਮੰਨਣਾ, ਮੈਂ ਰਹਿੰਦਾ ਹੀ ਗੁਰਦੁਆਰੇ ਮੈਂ ਇੱਕ ਹਿਸਾਬ ਦਾ ਮਹਾਰਾਜ ਦੇ ਨੱਕ ਗੋਡੇ ਰਗੜੀ ਗਿਆ ਉੱਥੇ ਜਾ ਕੇ ਗੁਰਦੁਆਰੇ ਸੁਰ ਸਿੰਘ। ਤੇ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਵੱਡੀ ਹੋਰ ਧਰਤੀ ਹੈਗੀ ਕੋਈ ਜਿੱਥੇ ਆਪਾਂ ਜੰਮ ਉੱਥੇ ਬੈਠੇ ਹਾਂ। ਬਾਬੇ ਬਾਬੂ ਦਇਆਹੋਂ ਤੋਂ ਉੱਤੇ ਹੈਗਾ ਕੁਝ ਬਾਬੇ ਬਿਧੀ ਚੰਦ, ਜਿਹੜਾ ਤੁਸੀਂ ਮੰਨੋ ਕਿ ਜਿਹੜਾ ਬਲਦੀ ਭੱਠ 'ਚ ਬਹਿ ਗਿਆ, ਜਿਹੜਾ ਉਹਦੇ ਵਿੱਚ ਬਹਿ ਜਾ, ਤੇ ਇਹ ਤੋਂ ਵੱਡਾ ਹੋਰ ਇਤਿਹਾਸ ਆਪਾਂ ਕਿਹੜਾ ਕਿਸੇ ਨੂੰ ਦੱਸ ਸਕਦੇ ਹਾਂ। ਤੇ ਜਾਓ ਮੰਗੋ ਤੇ ਜਾ ਕੇ ਨੁੱਕ ਗੋਡੇ ਰਗੜੋ, ਕੋਈ ਨਾ ਕੋਈ ਤੇ ਦਊਗਾ ਤੁਹਾਨੂੰ, ਖਾਲੀ ਤੇ ਨਹੀਂ ਮੁੜਦਾ ਉਹ। ਜਾਇਆ ਕਰੋ ਉੱਥੇ, ਮੱਥਾ ਟੇਕਿਆ ਕਰੋ, ਦਸ ਮਿੰਟ ਸੇਵਾ ਕਰਕੇ ਆਇਆ ਕਰੋ ਉੱਥੇ, ਪੱਠੇ ਪੁੱਠੇ ਡੰਗਰਾਂ ਨੂੰ ਪਵਾ ਕੇ ਆਇਆ ਕਰੋ, ਕੋਈ ਜਾਇਆ ਕਰੋ ਤੇ ਫੇਰ ਹੀ ਮਹਾਰਾਜ ਖੁਸ਼ ਹੁੰਦਾ। ਕੁਝ ਨਾ ਕੁਝ ਕਰੋ ਫੇਰ ਹੀ ਆ, ਜਾਇਆ ਕਰੋ ਉੱਥੇ ਮਾਲਕ ਮਾਲਕ ਦੇ ਘਰੇ।
ਮਾਲਕ ਦੀ ਤੇ ਬਸ ਇੱਕ ਮਾੜੀ ਜਿਹੀ ਨਿਗਾਹ ਹੀ ਆ ਤੁਹਾਡੇ ਦੀ ਲੰਘ ਗਈ ਇੱਕ ਛਿੰਨ ਉਹਦੀ ਮਾਲਕ ਦੀ ਨਿਗਾਹ ਮਾੜੀ ਜਿਹੀ ਤੁਹਾਡੇ ਉੱਤੋਂ ਦੀ ਲੰਘ ਗਈ, ਪਤਾ ਨੀ ਕਿਹੜੇ ਵੇਲੇ ਦੀ ਕਿਰਪਾ ਸੀ।
ਹੂੰ ਹਾਂ ਆਹ ਬਾਕੀ ਜੇ ਯਾਰ ਗੱਲ ਗੱਲ ਭਲਾ ਕੀ ਹੁੰਦੀ ਹੈ, ਕੱਲੀ ਇਹ ਨਹੀਂ ਚੀਜ਼ ਹੁੰਦੀ ਮੈਂ ਬਣਿਆ ਨਹੀਂ, ਮੈਂ ਇਦਾਂ ਕੋਸਣਾ ਨਹੀਂ ਆਪਣੇ ਆਪ ਨੂੰ ਕਦੀ ਜ਼ਿੰਦਗੀ 'ਚ ਕੁਛ ਹੋਣਾ।
ਨਾ ਨਾ।
ਤੁਸੀਂ ਆਪਦੀ ਮਿਹਨਤ ਕਰੋ ਸੱਚੀ ਨੀਤ ਨਾਲ, ਤੁਸੀਂ ਨਹੀਂ ਤੁਹਾਡਾ ਪੁੱਤ ਬਣੂਗਾ, ਪੁੱਤ ਨਹੀਂ ਤੁਹਾਡਾ ਪੋਤਰਾ ਬਣੂਗਾ, ਬਣੂਗਾ ਹੀ ਬਣੂਗਾ। ਕਹਿੰਦੇ ਹੁੰਦੇ ਇਹ ਇਹ ਜਿਹੜਾ ਪੁੱਤ ਹੁੰਦਾ ਉਹ ਵਿਆਜ ਹੁੰਦਾ, ਦੂਜਾ ਮੂਲ ਹੁੰਦਾ, ਤੇ ਜਿਹੜਾ ਪੋਤਰਾ ਹੁੰਦਾ ਉਹ ਵਿਆਜ ਹੁੰਦਾ। ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਕਈਆਂ ਨੂੰ, ਹਨਾ ਵੀ ਜਿੱਦਾਂ ਮਰਜ਼ੀ ਕੋਈ ਵੀ ਚੀਜ਼ ਹੁੰਦੀ ਆ। ਹੁਣ ਮੰਨ ਕੇ ਚੱਲੋ ਨਾ ਆਹ ਵਾ, ਇਹ ਆਪਦੇ ਮੁੰਡੇ ਨੂੰ ਲਈ ਫਿਰਦਾ ਗਾ ਵੀ ਮੇਰਾ ਮੁੰਡਾ ਜੇ ਮੇਰੇ ਤੋਂ ਕਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਇਹ ਪੂਰੀਆਂ ਕਰ ਦੇ, ਹਨਾ। ਤੇ ਜੇ ਮੰਨ ਇਹਨੇ ਇਹਨੇ ਆਪਦਾ ਆਪਦੀ ਜ਼ਿੰਦਗੀ 'ਚ ਸੋਚਿਆ ਕਿ ਮੈਂ ਪਲੇਅਰ ਬਣਨਾ, ਚਲੋ ਬੰਦੇ ਤੇ ਨਹੀਂ ਬਣਿਆ ਗਿਆ, ਪਰ ਸ਼ੌਂਕ ਤੇ ਨਹੀਂ ਨਾ ਮਰਿਆ। ਸ਼ੌਂਕ ਇਹ ਗਾਂਹ ਆਪਦੇ ਪੁੱਤ 'ਚ ਵੇਖਣ ਦਿਆ, ਜੇ ਪੁੱਤ ਆ, ਪੁੱਤ ਮਿਹਨਤ ਲਾਉਣ ਦਿਆ, ਮਿਹਨਤ ਇੱਕ ਚੀਜ਼ ਜਰੀਆ ਵਾ, ਮਿਹਨਤ ਲਾਉਂਦੇ ਨਾ, ਬਾਕੀ ਮਾਲਕ ਮਿਹਰ ਕਰੇ ਇਹਨੂੰ ਫਲ ਲੱਗੇ, ਇਹ ਜਿੱਥੋਂ ਤੱਕ ਇਹਦੇ ਪਿਓ ਦਾ ਸੁਪਨਾ ਇਹ ਪੂਰਾ ਕਰੇ। ਚਲੋ ਮੰਨ ਲਓ ਕੋਈ ਵੀ ਚੀਜ਼ ਇਹਨੇ ਵੀ ਤਪੱਸਿਆ ਕੀਤੀ, ਇਹਨੇ ਵੀ ਕੀਤੀ, ਜੇ ਪੋਤਰਾ ਮੈਨੂੰ ਦੱਸੋ ਵੀ ਕਿਉਂ ਨਹੀਂ ਬਣ ਸਕਦਾ। ਤੀਜੀ ਥਾਂ ਤੇ ਪੀੜ੍ਹੀ ਮਿਹਨਤ ਨਹੀਂ ਜਾਇਆ ਜਾਂਦੀ ਜਿਹੜੇ ਸੱਚੀ ਨੀਤ ਨਾਲ ਕੀਤੀ ਹੋਵੇ। ਇਸ ਕਰਕੇ ਮੋਟਾ ਮੋਟਾ ਛਿੱਟਾ ਇਹੋ ਨਿਕਲਦਾ, ਜਦੋਂ ਆਉਂਦੇ ਹੁੰਦੇ ਤੇ ਬੇਈਮਾਨੀ ਨਾ ਰੱਖਿਆ ਕਰੋ। ਇੱਕ ਚੀਜ਼ ਭਲਾ ਕੀ ਹੁੰਦੀ ਹੈ ਬੇਈਮਾਨੀ? ਕੀ ਹੁੰਦੀ ਢਿੱਡ ਦੇ ਵਿੱਚ ਬੇਈਮਾਨੀ ਇਹ ਹੁੰਦੀ ਆ, ਜੇ ਤੇ ਦੋ ਘੰਟੇ ਮਿਹਨਤ ਕਰਨੀ ਆ ਤੇ ਦੋ ਘੰਟੇ ਹੀ ਕਰਨੀ ਆ, ਤੇ ਤੁਹਾਡੀ ਤਾਰ ਜੁੜੀ ਹੋਵੇ ਉੱਤੇ ਉਹਦੇ ਨਾਲ। ਕਦੀ ਸਪਰਿੰਗ ਵੇਖੋ, ਸਪਰਿੰਗ ਜੇ ਨਹੀਂ ਹੁੰਦਾ, ਝੋਲੇ ਜੇ ਪੈਂਦੇ ਹੁੰਦੇ ਵੀ ਮਿਹਨਤ ਲਾਉਂਦੇ ਆ, ਉਹ ਵੇਖਿਆ ਕਰੋ ਵੀ ਫਿਰ ਉਹ ਜਾ ਕੇ ਭਲਵਾਨੀ ਆਉਂਦੀ ਆ। ਤੇ ਜੇ ਤੁਸੀਂ ਦੋ ਚੱਕਰ ਲਾਉਣੇ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪੈਣੀਆਂ ਤੇ ਐਵੇਂ ਗੱਲਾਂ ਬਾਤਾਂ ਜਿਹੀਆਂ ਕਰੀ ਜਾਣੀਆਂ ਨਾ, ਫਿਰ ਨਹੀਂ ਉਹ ਸਵਾਦ ਨਹੀਂ ਹੈਗਾ। ਬਸ ਵੀ ਜੇ ਕੰਮ ਨੂੰ ਪਏ ਆ ਤੇ ਕੰਮ ਉਹ ਸਹੀ ਨੀਤ ਨਾਲ ਕਰੋ, ਬਿਲਕੁਲ ਸੱਚੀ ਨੀਤ ਨਾਲ, ਤੇ ਮਿਹਨਤ ਲਾਇਆ ਕਰੋ ਸੱਚੀ ਨੀਤ ਦੇ ਨਾਲ। ਆਹ ਹੁਣ ਜਿੱਦਾਂ ਮੁੰਡਾ ਜਾਂ ਜਿੰਨਾ ਮਰਜ਼ੀ ਇਹਨੂੰ ਭਜਾਈ ਜਾ, ਇਹਨੇ ਥੱਕਣਾ ਕਿਤੇ ਭੈਣ ਚੋ। ਪਹਿਲਾਂ ਦੌੜ ਲਾ, ਫਿਰ ਰੱਸੀ ਟੱਪ, ਸਟ੍ਰੈਚਿੰਗ ਕਰ, ਡੰਡ ਮਾਰ, ਜੋ ਮਰਜ਼ੀ ਕਰ।
ਹਾਂ, ਕੋਈ ਚੱਕਰ ਹੀ ਨਹੀਂ ਤੁਹਾਡੀ ਤੁਹਾਡੀ ਉਮਰ ਥੱਕਦੇ ਹੀ ਨਹੀਂ।
ਤੈਨੂੰ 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 ਚੀਜ਼ ਚਾਹੀਦੀ ਹੈ, ਤੈਨੂੰ ਐ ਪੂਰਾ ਹਫਤੇ ਦਾ ਸਟੂਲ ਬਣਾਉਣਾ ਚਾਹੀਦਾ ਪੱਕਾ ਵੀ ਇਹ ਆ ਆ ਇਦਾਂ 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 ਕਰਨਾ ਮੈਂ, ਬਸ ਪ੍ਰੋਪਰ ਆ ਚੀਜ਼। ਇੱਕ ਸਟ੍ਰੈਚਿੰਗ ਵੀ ਆ। ਤੂੰ ਮੇਰੀ ਤਾਂ ਛੇ ਮਹੀਨੇ ਲਾ ਲਾ ਔਰ ਮਿਹਨਤ ਆ, ਛੇ ਮਹੀਨੇ ਦੇ ਵਿੱਚ ਵਿੱਚ ਵੇਖੀ ਕੀ ਬਣਦਾ ਤੂੰ। ਤੈਨੂੰ ਕਿੰਨਾ ਚਿਰ ਹੋਇਆ ਆਉਂਦੇ ਨੂੰ ਇੱਥੇ? ਪਹਿਲੋਂ ਵੀ ਲਾਉਂਦਾ ਰਿਹਾ?
ਹਾਂਜੀ।
ਹਾਂਜੀ, ਕਿੰਨੀ ਉਮਰ ਉਮਰ ਤੁਹਾਡੀ ਕਿੰਨੀ ਹੈ?
ਪਹਿਲੋਂ ਕਿੱਥੇ ਲਾਉਂਦਾ? ਸੁੱਖੇ ਫਿਰ? ਹਾਂ, ਕਿਹਦੀ? ਮੇਰੀ ਮੇਰੀ ਹੋਣੀ ਛੱਤੀ ਕੁ ਸਾਲ।
ਹਾਂਜੀ। ਹਾਂ, ਤੇ ਭਲਵਾਨ ਦੇ ਨਾਲੋਂ ਬੜਾ ਚਿਰ ਪਹਿਲਾਂ ਦੇ ਅਸੀਂ ਮੱਥੇ ਮਾਰਦੇ ਰਹੇ ਆ, ਤੇ ਆਹ ਹਾਲ ਆ ਮੇਰਾ, ਕਦੀ ਗੋਡਾ ਉਤਰ ਗਿਆ, ਕਦੀ ਮੋਢਾ ਉਤਰ ਗਿਆ, ਕਦੀ ਆਪਰੇਸ਼ਨ ਕਰਾਇਆ ਮੈਂ ਮੋਢੇ ਦਾ।
ਹਾਂ, ਆਹੋ।
ਨੀਂਦ ਨਾ ਰਹੋ ਬਸ ਬਾਤ ਮੈਂ
ਮੈਂ ਤੈਨੂੰ ਗੱਲ ਦੱਸਾਂ, ਇਹ ਇੱਕ ਚੀਜ਼ ਹੈ, ਤੁਸੀਂ ਮੰਨ ਕੇ ਚੱਲੋ ਵੀ ਆਪਾਂ ਝੂਠ ਮਾਰਦੇ ਹਾਂ, ਜਿਹੜਾ ਆਪਾਂ ਨੂੰ ਦੁਨੀਆ ਤੇ ਘਲਾਉਣ ਦਿਆ, ਕੀ ਗੱਲ ਉਹ ਝੂਠ ਨਹੀਂ ਫੜ ਸਕਦਾ ਕੋਈ ਵੀ। ਇੱਕ ਇੱਕ ਚੀਜ਼ ਹੁੰਦੀ, ਜੇ ਤੁਸੀਂ ਨਾ ਜ਼ਿੰਦਗੀ 'ਚ ਇਹ ਚੀਜ਼ ਸੋਚੋਗੇ ਨਾ ਵੀ ਅਸੀਂ ਝੂਠ ਨਹੀਂ ਮਾਰਨਾ ਜਾਂ ਮੈਂ ਆਪਦੀ ਸੱਚੀ ਕਿਰਤ ਕਰਨੀ ਹੈ, ਸੱਚੀ ਸੱਚੀ ਨੀਤ ਨਾਲ ਮਿਹਨਤ ਕਰਨੀ ਹੈ, ਤੇ ਉਹਨੇ ਤੁਹਾਡਾ ਰਜਿਸਟਰ ਲਾਇਆ, ਜਿਹੜਾ ਕਰਮ ਕਰਨ ਦੇ ਵਿੱਚ ਚੜੀ ਜਾਂਦਾ, ਤੁਹਾਡਾ ਲਿਖੀ ਜਾਂਦਾ ਉਹ ਮਾਲਕ। ਜੇ ਚੰਗਾ ਕਰਮ ਕਰੋਗੇ ਚੰਗਾ ਲਿਖਿਆ ਜਾਣਾ, ਜੇ ਮਾੜਾ ਕਰੋਗੇ ਮਾੜਾ ਲਿਖਿਆ ਜਾਣਾ। ਤੇ ਉਹ ਤਾਂ ਜੇ ਤੁਸੀਂ ਚੰਗਾ ਕਰਮ ਕਰੋਗੇ ਤੇ ਜ਼ਿੰਦਗੀ 'ਚ ਕਿਹੜਾ ਬੰਦਾ ਜਿਹੜਾ ਚੰਗਾ ਕਰਮ ਕਰਦਾ ਉਹ ਸਕਸੈਸ ਨਹੀਂ ਹੁੰਦਾ? ਮੈਨੂੰ ਦੱਸੋ, ਜਿਹੜਾ ਕੋਈ ਵੀ ਜ਼ਿੰਦਗੀ ਦੇ ਵਿੱਚ ਕੋਈ ਇਨਸਾਨ ਹੈਗਾ ਜਿਹੜਾ ਮਿਹਨਤ ਕਰੇ ਤੇ ਉਹਨੂੰ ਫਲ ਨਾ ਮਿਲੇ? ਕੋਈ ਮੈਨੂੰ ਬੰਦਾ ਦੱਸ ਦਿਓ ਕਿ ਜਿਹੜੇ ਬੰਦੇ ਨੇ ਸੱਚੀ ਨੀਤ ਨਾਲ ਮਿਹਨਤ ਕੀਤੀ ਉਹਨੂੰ ਫਲ ਨਾ ਮਿਲਿਆ। ਮੈਂ ਮੈਨੂੰ ਨਹੀਂ ਲੱਗਦਾ ਕੋਈ ਹੋਊਗਾ। ਤੁਸੀਂ ਨੇਮ ਰੱਖੋ, ਰੱਬ ਨੂੰ ਮੰਨੋ, ਪਰਮਾਤਮਾ ਦਾ ਨਾਮ ਲਓ, ਵਾਹਿਗੁਰੂ ਦਾ, ਤੇ ਆਪਾਂ ਕਿਉਂ ਨਹੀਂ ਬਣ ਸਕਦੇ? ਮੈਂ ਤਾਂ ਇੱਥੋਂ ਤੱਕ ਕਹਿੰਦਾ ਜੇ ਮੈਂ ਬਣ ਸਕਦਾ, ਰੱਬ ਨਾਲ ਮੱਥਾ ਟੇਕ ਸਕਦਾ, ਤੁਸੀਂ ਵੀ ਬਣ ਸਕਦੇ ਜੀ। ਮੈਂ ਵੀ ਤੁਹਾਡੇ ਵਰਗਾ ਹੀ ਆ।
ਯਾਰ
ਜਿੱਦਾਂ ਤੁਸੀਂ ਬੈਠੇ ਜੇ, ਇੱਕ ਦਿਨ ਅਸੀਂ ਵੀ ਇਦਾਂ ਹੀ ਬੈਠੇ ਆ ਤੇ ਇਦਾਂ ਹੀ ਗੱਲਾਂ ਸੁਣਦੇ ਹਾਂ ਆਪਦੇ ਤੋਂ ਸੀਨੀਅਰ ਦੀਆਂ। ਚਲੋ ਸਾਨੂੰ ਤੇ ਕਿਸੇ ਨੇ ਦੱਸਿਆ ਹੀ ਨਹੀਂ ਨਾ ਕੁਝ। ਇਹ ਮੇਰੀ ਜ਼ਿੰਦਗੀ 'ਚ ਗਿਲਾ ਰਹਿਣਾ ਕਿ ਮੈਨੂੰ ਨਹੀਂ ਦੱਸਿਆ, ਇੱਕ ਰੁਪਈਏ ਦੀ ਚਵਾਨੀ ਦੀ ਚੀਜ਼ ਨਹੀਂ ਦੱਸੀ, ਕਿਉਂਕਿ ਮੇਰਾ ਘਰ ਵੀ ਨਾਰਮਲ ਘਰਾਂ ਵਰਗਾ ਵੀ ਸਾਡੇ ਘਰੇ ਤੇ ਏ ਬੀ ਸੀ ਦਾ ਨਹੀਂ ਪਤਾ ਭਲਵਾਨੀ ਦਾ, ਤੇ ਕਿੱਥੇ ਮਹਾਰਾਜ ਨੇ ਰਾਜ ਭਾਗ ਲਾਤੇ ਆ।
ਆਪੇ
ਇਹ ਕਿਹਦੀ ਵਡਿਆਈ ਹੈ? ਬਾਬੇ ਬਿਧੀ ਚੰਦ ਦੀ, ਬਾਪੂ ਦਇਆ ਉਹਦੀ ਵਡਿਆਈ। ਮੈਂ ਮੈਂ ਨਹੀਂ ਕੀਤਾ ਜੋ ਕੁਝ ਅੱਜ ਤੁਸੀਂ ਬੈਠੇ ਜੇ ਇੱਥੇ ਇੰਨੇ ਜਾ ਕੇ ਆਉਂਦੇ ਜੇ, ਇਹ ਉਹ ਮਾਲਕ ਨੇ ਕੀਤਾ।
ਉਹਨੇ ਕੀਤਾ।
ਕਿ ਮੈਂ ਮੈਂ ਕਹੀ ਜਾਵਾਂ ਮੈਂ ਮੈਂ ਕੀਤਾ, ਮੈਂ ਮੈਂ ਨਹੀਂ ਕੁਝ ਵੀ ਨਹੀਂ ਕੀਤਾ, ਇਹ ਵਾਹਿਗੁਰੂ ਨੇ ਕੀਤਾ। ਵਾਹਿਗੁਰੂ ਦਾ ਥਾਂ ਵਾ, ਮਾਲਕ ਦਾ, ਬਾਬੇ ਬਿਧੀ ਚੰਦ ਦਾ। ਤੇ ਤੁਸੀਂ ਸੱਚੀ ਨੀਤ ਨਾਲ ਮਿਹਨਤ ਲਾਓ ਤੇ ਜਾਂ ਮੈਂ ਤੁਹਾਨੂੰ ਲਿਖ ਕੇ ਦਿੰਦਾ ਜੇ ਤੁਸੀਂ ਨਾ ਬਣੋਗੇ। ਸੱਚੀ ਨੀਤ ਨਾਲ ਮਿਹਨਤ ਕਰੋ ਬਸ।
ਟਾਈਮ ਕੱਢਿਆ ਕਰੋ, ਜੇ ਟਾਈਮ ਨਿਕਲਦਾ ਹੁੰਦਾ ਮੂਲ ਮੰਤਰ ਦਾ ਪਾਠ ਕਰਿਆ ਕਰੋ। ਘੱਟੋ ਘੱਟ ਇੱਕ ਸੌ ਗਿਆਰਾਂ ਰਾ ਤੇ ਡੇਲੀ ਕਰੋ ਪਾਠ ਮੂਲ ਮੰਤਰ ਦਾ, ਤੇ ਫਿਰ ਉਹਦਾ ਰਿਜ਼ਲਟ ਵੇਖਿਓ ਕੀ ਮਿਲਦਾ। ਕਰੋ, ਜ਼ਰੂਰੀ ਹੈ। ਮੰਨ ਕੇ ਚੱਲੋ ਜੇ ਆਪਾਂ ਪ੍ਰਸ਼ਾਦਾ ਛਕਦੇ ਆ ਨਾ, ਜਦੋਂ ਰੋਟੀ ਤੋਂ ਹੀ ਲਾਗੇ ਆਉਂਦੀ ਉਹਨੂੰ ਹੱਥ ਜੋੜ ਕੇ ਰੱਬ ਦਾ ਨਾਮ ਲੈ ਕੇ, ਰੱਬਾ ਸੱਚਾ ਪਾਤਸ਼ਾਹ ਬਾਵਾਂ ਮੈਂ ਵਿਦੇਸ਼ ਖੇਡ ਕੇ ਆਵਾਂ। ਹਰ ਕਿਸੇ ਦਾ ਚਾਅ ਹੁੰਦਾ ਨਾ, ਅਸੀਂ ਵੀ ਜਦੋਂ ਤੁਹਾਡੇ ਵਰਗਿਆਂ ਸਾਡਾ ਵੀ ਬੜਾ ਚਾਅ ਸੀ ਯਾਰ ਕਿ ਅਸੀਂ ਕੈਨੇਡਾ ਖੇਡੀਏ ਯਾਰ, ਕੈਨੇਡਾ ਉੱਥੇ ਉਹ ਉਹ ਮੁਲਕ ਵੇਖੀਏ ਜਿਹੜਾ ਵੀ ਐਡੀ ਦੂਰ ਮੁਲਕ ਹੈ, ਕਿੱਦਾਂ ਦਾ ਹੋਊਗਾ। ਉਦੋਂ ਤੇ ਚਲੋ ਹੁਣ ਤੇ ਮੈਂ ਕਹਿੰਦਾ ਵੀ ਥੋੜਾ ਜਿਹਾ ਈਜੀ ਹੋ ਗਿਆ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਉਦੋਂ ਜਦੋਂ ਅਸੀਂ ਉੱਠੇ ਉਦੋਂ ਥੋੜਾ ਜਿਹਾ ਔਖਾ ਸੀ ਕੰਮ। ਤੇ ਹੁਣ ਮਿਹਨਤ ਕਰੋ, ਮਿਹਨਤ ਮਿਹਨਤ ਘਟ ਗਈ ਆ, ਇਸ ਕਰਕੇ ਮਿਹਨਤ ਵੱਧ ਲਾਓ ਤੇ ਤਕੜੇ ਹੋ। ਬਾਕੀ ਚਲੋ ਵਾਹਿਗੁਰੂ ਕਰਮ ਵਾਲਾ ਸੱਚੇ ਪਾਤਸ਼ਾਹ। ਆ ਜਦੋਂ ਮੈਂ ਅੱਧਾ ਘੰਟਾ ਤੁਹਾਡੇ ਨਾਲ ਭਾਸ਼ਣ ਦਿੰਦਾ ਨਾ, ਦਿਲ 'ਚ ਭਾਇਆ ਕਰੋ ਗੱਲਾਂ, ਠੀਕ ਹੈ? ਸਾਨੂੰ ਤੇ ਦੱਸੀਆਂ ਨਹੀਂ ਗੁਰੂ ਹੋ ਕਿਸੇ ਨੇ। ਕੁੜੇ ਸਾਡੀਆਂ ਤੇ ਲੱਤਾਂ ਹੀ ਲੱਤਾਂ ਹੀ ਖਿੱਚੀਆਂ ਜੇ ਜਿੰਨੇ ਖਿੱਚੀਆਂ, ਦੱਸਿਆ ਦੱਸਿਆ ਕਿਸੇ ਨੇ ਕੁੱਖ ਨਹੀਂ।
ਬਸ
ਆ ਤੈਨੂੰ ਮੈਂ ਦੱਸਦਾ, ਨਹੀਂ ਮਾਰੇ ਮਾਰੇ ਦੱਸ ਕਿਸੇ ਨੇ ਨਹੀਂ ਦੱਸਿਆ, ਪਰ ਆਪਣੀ ਸੋਚ ਨਹੀਂ
ਸਾਨੂੰ ਤੇ ਮਾਰਿਆ ਹੀ ਏ ਕਿਸੇ ਨੇ ਨੀ ਦੱਸਿਆ। ਚੰਗੇ ਭਲੇ ਚੰਗੇ ਭਲੇ ਬੰਦਿਆਂ ਨੂੰ ਪਤਾ ਹੁੰਦਿਆਂ ਵੀ ਨਹੀਂ ਦੱਸਿਆ। ਉਹਨਾਂ ਵੀ ਆਖਿਆ ਵੀ ਪਰੇ ਕੋਈ ਨਹੀਂ ਤਾਰੋ ਪਰੇ ਨੂੰ।
ਨਹੀਂ ਦੱਸ ਨਹੀਂ ਦੱਸ ਹਾਂ ਨਹੀਂ ਦੱਸ ਨਹੀਂ ਨਹੀਂ ਦੱਸਿਆ ਨਹੀਂ।
ਇਹ
ਉਦੋਂ ਖਲੀਫੇ ਜ਼ਿਆਦੇ ਹੁੰਦੇ ਲੋਕ, ਠਿੱਬੀਆਂ ਲਾਉਣਾ ਅਜੇ ਵੀ ਹੈਗੇ ਲੋਕੀ ਜਿਹੜੇ ਹੈਗੇ ਆ, ਪਰ ਆਪਣੀ ਸੋਚ ਨਹੀਂ ਹੈਗੀ।
ਠੀਕ ਹੈ ਜ਼ਿਆਦਾ ਹੀ ਹੈਗੇ ਹੈਗੇ ਲੱਤਾਂ ਖਿੱਚਣਾ ਸੋਚ ਨਹੀਂ ਹੈਗੀ।
ਆਪਾਂ ਕਹਿੰਦੇ ਵੀ ਯਾਰ ਕੋਈ ਬਣ ਜੂਗਾ, ਮੇਰਾ ਥੋੜੀ ਉਹਨੇ ਖਾਣਾ, ਉਹਨੇ ਆਪ ਦਾ ਖਾਣਾ ਯਾਰ, ਉਹਨੇ ਆਪ ਦਾ ਕਰਕੇ ਖਾਣਾ। ਤੇ ਮੈਂ ਕਿਹੜੀ ਗੱਲੋਂ ਕਿਸੇ ਨਾਲ ਜੈਲਸ ਕਰੀ ਜਾਵਾਂ? ਫਿਰ ਉਹਦੇ 'ਚ ਤੇ ਸਾਡੇ 'ਚ ਫਰਕ ਨਹੀਂ ਰਹਿਣਾ ਕੋਈ। ਚਲੋ ਨਹਾਓ ਧੋ ਹੁਣ, ਕੋਈ ਨਹੀਂ, ਦੂਰ ਜਿੰਨਾ ਜਾਣਾ ਜਾਓ। ਕੋਈ ਨੀ ਜਾਫੀ ਬਣਾਉਣਾ ਮੁੰਡੇ ਨੂੰ ਫਿਰ ਇਹਨੂੰ।
ਚਲੋ ਪੁੱਤ, ਵੇਖੋ ਜੀ ਤੁਹਾਡੇ
ਆਹ ਨਹੀਂ ਚਲੋ ਪਰਮਾਤਮਾ ਕਰੂ ਮਿਹਰ ਕਰਨੀ। ਐਤਵਾਰ ਲਿਆਈ ਇਹਨੂੰ, ਐਤਵਾਰ ਵੇਖਾਂਗੇ ਝੁੱਟ ਖੜਾ ਕੇ ਲਾਉਂਦਾ ਜੱਫੇ ਖੇਡਿਆ।
ਠੀਕ ਹੈ ਨਾ ਥੋੜਾ ਜਿਹਾ। ਹਾਂਜੀ।
ਹਾਂ।